ਨੰਗਲ ਸ਼੍ਰੀ ਅਨੰਦਪੁਰ ਸਾਹਿਬ ਪਿੰਡ ਵੈਲੂ ਦੇ ਕੋਲ ਇੱਕ ਵਾਰ ਫੇਰ ਤੋਂ ਹੋਇਆ ਸੜਕੀ ਹਾਦਸਾ। ਮਿਲੀ ਜਾਣਕਾਰੀ ਮੁਤਾਬਕ ਸੀਮਿੰਟ ਦਾ ਭਰਿਆ ਟਰੱਕ ਜੋ ਕਿ ਨਾਲਾਗੜ੍ਹ ਤੋਂ ਨ- ਤਲਵਾੜੇ ਵੱਲ ਨੂੰ ਜਾ ਰਿਹਾ ਸੀ ਕਿ ਅਚਾਨਕ ਸਾਹਮਣੇ ਤੋਂ ਓਵਰਟੇਕ ਕਰ ਰਹੀ ਇੱਕ ਕਾਰ ਨੂੰ ਬਚਾਉਂਦੇ ਹੋਏ ਮਾਰਗ ਤੋਂ ਹੇਠਾਂ ਜਾ ਗਿਰਿਆ। ਹਾਦਸਾ ਵੇਖ ਕੇ ਮੌਕੇ ਤੇ ਪਹੁੰਚੇ ਪਿੰਡ ਵਾਸੀਆਂ ਵੱਲੋਂ ਡਰਾਈਵਰ ਨੂੰ ਟਰੱਕ ਵਿੱਚੋਂ ਬਾਹਰ ਕੱਢ ਲਿਆ ਗਿਆ, ਜੋ ਕਿ ਬਾਲ-ਬਾਲ ਬਚ ਗਿਆ। ਸੂਚਨਾ ਮਿਲਣ ਤੇ ਮੌਕੇ ਤੇ ਸੜਕ ਸੁਰੱਖਿਆ ਫੋਰਸ ਵੀ ਪਹੁੰਚ ਗਈ ਸੀ ਤੇ ਜਾਂਚ ਵਿੱਚ ਜੁਟ ਗਈ ਸੀ। ਇਸ ਮੌਕੇ ਪਿੰਡ ਵਾਸੀਆਂ ਨੇ ਕਿਹਾ ਕਿ ਲਗਾਤਾਰ ਸੜਕੀ ਹਾਦਸਿਆਂ ਦਾ ਵਾਧਾ ਹੋ ਗਿਆ ਹੈ, ਜਿਸ ਨੂੰ ਵੇਖਦਿਆਂ ਹੋਇਆ ਪ੍ਰਸ਼- ਪ੍ਰਸ਼ਾਸਨ ਨੂੰ ਇਸ ਪ੍ਰਤੀ ਸਖਤ ਕਦਮ ਚੁੱਕਣ ਦੀ ਲੋੜ ਹੈ, ਕਿਉਂਕਿ ਬਹਿਲੂ ਦੇ ਕੋਲ ਹੀ ਸਰਕਾਰੀ ਕੰਡਾ ਲੱਗਿਆ ਹੋਇਆ ਹੈ ਤੇ ਇੱਥੇ ਟਿੱਪਰਾਂ ਦੀਆਂ ਭਾਰੀ ਲਾਈਨਾਂ ਲੱਗ ਜਾਂਦੀਆਂ ਨੇ, ਜਿਸ ਕਾਰਨ ਵੀ ਹਾਦਸੇ ਵੱਧ ਰਹੇ ਨੇ। ਜ਼ਰੂਰਤ ਹੈ ਇਸ ਪ੍ਰਤੀ ਧਿਆਨ ਦੇਣ ਦੀ। ਨੰ- ਦੇਖੋ Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਮੈਨੂੰ ਨਹੀਂ ਪਤਾ ਇੱਥੇ ਸ਼ਿਫਟ ਚੇਂਜ ਹੋਈ ਜਿੱਦਾਂ ਹੈ।
ਹਾਂਜੀ, ਬਸ ਅਸੀਂ ਦੇਖ ਰਹੇ ਹਾਂ ਕਿ ਕ੍ਰੇਨ ਮੰਗਾਵਾਂਗੇ ਇਹਨਾਂ ਤੋਂ। ਜਿੱਦਾਂ ਡਰਾਈਵਰ ਤੋਂ ਪੁੱਛਿਆ, ਇਹ ਬੋਲ ਰਿਹਾ ਕਿ ਪਹਿਲਾਂ ਮਾਲ ਮਾਲ ਪਲਟੀ ਕਰਵਾਉਣਾ ਹੈ। ਜਦੋਂ ਮਾਲ ਪਲਟੀ ਹੋ ਜਾਊਗਾ, ਕ੍ਰੇਨ ਮੰਗਾਵਾਂਗੇ ਤਾਂ ਰੋਡ ਤੇ ਲਿਆ ਕੇ ਇਹਨੂੰ ਟਰੱਕ ਨੂੰ ਤੇ ਜਿੱਥੇ ਇਹ ਰਹਿੰਦੇ ਆ ਜਾਂ ਮਾਲਕ ਨੂੰ ਬੁਲਾ ਕੇ ਉਹਨਾਂ ਕੋਲ ਪਹੁੰਚਾਵਾਂਗੇ ਤੇ ਸਹੀ ਸਲਾਮਤ ਹੈ। ਅਗਰ ਇਹਦੇ ਸੱਟ ਚੋਟ ਹੁੰਦੀ ਤਾਂ ਇਹਨਾਂ ਨੂੰ ਫਸਟ ਏਡ ਦਿੰਦੇ, ਨਹੀਂ ਤੇ ਹਸਪੀਟਲ ਲੈ ਕੇ ਜਾਂਦੇ। ਹੁਣ ਸਹੀ ਹੈ।
ਹਾਂਜੀ।
ਕਿਆ ਹੋਇਆ ਇੱਥੇ ਤੁਸੀਂ ਪਹੁੰਚੇ ਹੋ ਸਾਰੀ?
ਸਰ, ਹੁਣ ਤਾਂ ਸ਼ਿਫਟ ਚੇਂਜ ਹੋਈ, ਹੁਣੇ ਪੁੱਜਿਆ ਮੈਂ। ਇਹ ਜਿੱਦਾਂ ਡਰਾਈਵਰ ਦੱਸਦਾ ਜੀ, ਓਵਰਟੇਕ ਲੈ ਉੱਧਰ ਸਾਈਡ 'ਤੇ।
ਗੱਡੀ ਪਲਟ ਗਿਆ?
ਸ਼ਾਇਦ ਨੀਂਦ ਆਈ ਹੋਣੀ, ਪਤਾ ਨਹੀਂ।
ਕਾਹਦੀ ਗੱਡੀ ਭਰੀ ਹੈ? ਕਿਆ ਸੱਟ ਸੁੱਟ ਲੱਗੀ ਕਿਤੇ?
ਨਹੀਂ, ਇਹ ਤਾਂ ਬਿਲਕੁਲ ਠੀਕ ਹੈ।
ਤੇ ਤੁਸੀਂ ਕਿਆ ਕਾਰਵਾਈ ਕਰ ਰਹੇ ਹੋ?
ਅਸੀਂ ਵੀ ਦੇਖ ਰਹੇ ਕੋਈ ਹੈਲਪ ਹੋ ਜਾਵੇ ਇਹਦੀ। ਹਾਂਜੀ।
ਮੈਂ ਕਿੱਥੋਂ ਕਿੱਥੇ ਜਾ ਰਹੇ ਸੀ?
ਹੇਮਰਾਜ। ਨਾਲਾਗੜ੍ਹ ਤੇ ਆਏ ਜੀ, ਇੱਧਰੋਂ ਤਲਵਾੜੇ ਨੂੰ ਸੀ ਗੱਡੀ।
ਇਹ ਬੈਲੂ ਕੋਲ ਕਿਆ ਹੋ ਗਿਆ ਫਿਰ ਇੱਥੇ?
ਪੂਰੇ ਓਵਰਟੇਕ ਕਰ ਰਹੇ ਸੀ ਜੀ, ਕਾਰ ਵਾਲਿਆਂ ਨੇ ਸਾਈਡ ਦਬਾ ਕੇ ਇੱਧਰ ਨੂੰ।
ਹਾਂ, ਫਿਰ?
ਫਿਰ ਗੱਡੀ ਉਧਰ ਗਈ ਥੱਲੇ ਨੂੰ।
ਬਚਾਉਂਦੇ ਉਹਨੂੰ ਓਵਰਟੇਕ ਕਰੇ ਤੂੰ ਉੱਧਰ ਨੂੰ ਵਾਰਤੀ ਹੈ, ਬਚ ਗਿਆ।
ਹਾਂ ਜੀ।
ਤੁਹਾਨੂੰ ਸੱਟ ਸੁੱਟ ਤਾਂ ਨੀ ਲੱਗੀ ਕਿਤੇ?
ਸੱਟ ਸੁੱਟ ਦੇ ਬਚੋ ਹੋ ਗਏ।
ਗੱਡੀ ਤੇਰੀ ਕਿਆ ਸੀਗਾ ਇਹ 'ਚ?
ਗੱਡੀ ਇਹ ਸੀਮਿੰਟ ਹੈ ਜੀ।
ਭਰੀ ਹੈ?
ਹਾਂਜੀ।
ਪਲਟ ਗਿਆ।
ਮੇਰਾ ਨਾਮ ਸੁਲੱਖਣ ਸਿੰਘ ਜੀ।
ਕਿਆ ਹੋਇਆ ਸਰ ਇੱਥੇ ਤੁਸੀਂ ਅ, ਪਹੁੰਚੇ ਹੋ ਪਿੰਡ ਦੇ?
ਇਹ ਸਰ ਗੱਡੀ ਪਲਟੀ ਸੀ ਇੱਥੇ, ਤਾਂ ਅਸੀਂ ਦੇਖ ਕੇ ਇੱਧਰ ਨੂੰ ਆ ਗਏ ਹਾਂ ਗੱਡੀ ਲੈ ਕੇ।
ਕਿੱਦਾਂ ਹੋਇਆ ਐਕਸੀਡੈਂਟ?
ਡਰਾਈਵਰ ਤੋਂ ਪਤਾ ਕੀਤਾ, ਕਹਿੰਦਾ ਮਤਲਬ ਓਵਰਟੇਕ ਕਰਨ ਲੱਗੇ ਸੀ ਗੱਡੀ ਇਹਦੀ, ਮਤਲਬ ਫਿਰ ਦਬ ਗਈ ਇਸ ਪਾਸੇ ਨੂੰ।
ਓਵਰਟੇਕ ਕਰਦੇ?
ਹੈ ਜੀ।
ਕਿੱਦਾਂ ਹੋਇਆ ਐਕਸੀਡੈਂਟ?
ਇਹ ਪਿੰਡ ਬਹੜੂ ਦੇ ਕੋਲ ਜੀ।
ਹੋਇਆ ਕਿੱਦਾਂ?
ਉਹਦਾ ਸਭ ਮਤਲਬ ਇਹ ਅਨੰਦਪੁਰ ਸਾਹਿਬ ਵੱਲ ਤੋਂ ਆ ਰਿਹਾ ਸੀ ਇਹ, ਤੇ ਅੱਗੋਂ ਛੋਟੀ ਗੱਡੀ ਆ ਗਈ ਤੇ ਇਹਨੇ ਸਾਈਡ ਲਈ ਤੇ ਮਤਲਬ ਗੱਡੀ ਦਬ ਗਈ ਆ ਕੇ ਸਾਈਡ ਤੇ।
ਬਚਾਏ?
ਬਚਾਅ ਹੋ ਗਿਆ, ਠੀਕ ਹੈ, ਡਰਾਈਵਰ ਠੀਕ ਹੈ।
ਚਾਹੀਦਾ ਜੇ ਬਾਕੀ ਡਬਲ ਸਰਕਾਰਾਂ ਦੇ ਬਣ ਗਏ।
ਇਹਨਾਂ ਨੂੰ ਕਿਹਾ ਵੀ ਜੇ ਤੁਸੀਂ ਇੱਥੇ ਮਿੱਟੀ ਪਾ ਦਿਓ, ਮੂਹਰੇ ਲਿਆ ਕੇ ਬਜਰੀ ਪਾ ਦਿਓ, ਟਿੱਪਰ ਖੜ੍ਹ ਜਾਣ ਚੜਾ ਕੇ। ਉਹ ਨਹੀਂ ਕਰਦੇ। ਦੋ ਸਾਲ ਕਹਿੰਦੇ ਹੋ ਗਏ ਇਹਨਾਂ ਨੂੰ। ਬਹੁਤ ਕੇਅਰਲੈਸ ਹੈ ਗਵਰਨਮੈਂਟ ਸਾਡੀ।
ਮਸਲਾ ਜੀ ਸਾਰਾ ਦੱਸਾਂ ਕੀ ਹੈ? ਮਸਲਾ ਇਹੀ ਹੈ ਵੀ ਰੋਡ ਨਹੀਂ ਬਣਿਆ। ਇਹ ਰੋਡ ਬਣੇ ਕਰਕੇ ਰੋਜ਼ ਐਕਸੀਡੈਂਟ ਹੁੰਦੇ, ਕੋਈ ਕੇਅਰ ਨਹੀਂ ਕਰਦਾ, ਬੰਦੇ ਮਰ ਜਾਂਦੇ ਆ।
ਚੱਲ ਰੋਡ ਤਾਂ ਹੈ ਪਰ।
ਇੱਕ ਆ ਜਿਹੜੀ ਸਰ ਜੀ ਪ੍ਰੋਬਲਮ ਹੈ ਕਿ ਇਹ ਟਿੱਪਰ ਖੜਦੇ ਨੇ ਇੱਥੇ, ਛੇ ਐਕਸੀਡੈਂਟ ਤਾਂ ਹੋ ਚੁੱਕੇ ਹੈ, ਛੇ ਕੰਪਲੀਟ ਛੇ ਐਕਸੀਡੈਂਟ।
ਹਾਂ, ਮੋਟਰਸਾਈਕਲ ਕਿੰਨੇ ਮਰੇ ਇੱਥੇ,
ਜਿਹੜੇ ਟਿੱਪਰ ਖੜਦੇ ਆ ਕੇ ਔਰ ਟਿੱਪਰ ਖੜਦੇ ਇੱਥੇ, ਇੱਧਰ ਜਗ੍ਹਾ ਹੈ ਨਹੀਂ, ਸੱਤ ਅੱਠ ਨੂੰ ਲੱਗਿਆ ਬਸ ਜਾਣੀ। ਉਹਦੇ ਬਾਅਦ ਮਤਲਬ ਵੀ ਜਾਣੀ ਨਾ ਇੱਧਰ
ਮੋਟਰਸਾਈਕਲ ਖਤਮ ਹੋਏ।
ਦੋ ਦੋ ਗੱਡੀਆਂ ਪਾਸ ਕਰੀ ਜਾਂਦੀਆਂ।
ਸਾਰੇ ਟੋਏ ਪੈ ਗਏ ਵੇ ਆ, ਗੱਡੀਆਂ ਖੜਦੀਆਂ ਨਹੀਂ, ਗੱਡੀ ਖੜਦੀ ਨਹੀਂ ਆ ਕੇ। ਛੇ ਐਕਸੀਡੈਂਟ ਹੋਏ, ਇੱਕ ਬੰਦਾ ਤਾਂ ਮਰੇ ਗਿਆ ਵਿੱਚ ਫਸ ਗਏ। ਛੇ ਐਕਸੀਡੈਂਟ ਕੰਪਲੀਟ ਹੋ ਗਏ ਇੱਥੇ, ਫਿਰ ਕੋਈ ਕੇਅਰ ਨਹੀਂ ਕਰ ਰਿਹਾ। ਰੋਡ ਬੈਂਸ ਨੂੰ ਵੀ ਕਿਹਾ ਕਈ ਵਾਰੀ ਅਸੀਂ, ਲੇਕਿਨ ਉਹ ਕੇਅਰ ਨਹੀਂ ਕਰ ਰਿਹਾ।
ਤੁਹਾਡੇ ਕਹਿਣ ਦਾ ਮਤਲਬ ਵੀ
ਕੰਡਾ ਲੱਗਾ ਵਾ ਗੌਰਮੈਂਟ ਦਾ, ਸਰ ਕੇ ਸਰ ਆ ਗਏ।
ਟਿੱਪਰ ਉੱਪਰ ਹੋਣੇ ਚਾਹੀਦੇ, ਰੋਡ ਤੇ ਨਹੀਂ ਖੜਨੇ ਚਾਹੀਦੇ।
ਟਿੱਪਰ ਰੋਡ ਤੇ ਖੜਦੇ ਆ ਕੇ, ਤੁਸੀਂ ਦੇਖ ਲਓ, ਤੁਸੀਂ ਪੰਜ ਵਜੇ ਆ ਜਾਓ ਕਿਤੇ ਟਾਈਮ ਕੱਢ ਕੇ, ਔਰ ਸੱਤ ਵਜੇ ਤੱਕ ਟਿੱਪਰ ਖੜੇ ਹੁੰਦੇ ਇੱਥੇ, ਰਾਤ ਨੂੰ ਵੀ ਖੜਦੇ ਆ ਕੇ।
ਹੁਣ ਤਾਂ।
ਸਾਈਡ ਤੇ ਲਾਂਘਾ ਹੀ ਹੈ ਨਹੀਂ ਜੀ।
ਇੱਕ ਬੰਦਾ ਕਰਨਾਲ ਤੇ ਆਇਆ ਮੋਟਰਸਾਈਕਲ ਪਰ, ਕਰਨਾਲ ਤੇ ਆਇਆ, ਉਹ ਇੱਥੇ ਟਰਾਲੀ ਖੜੀ ਸੀ, ਟਰਾਲੀ ਫਸ ਗਿਆ ਵਿੱਚ, ਕੱਢਿਆ ਬੜੀ ਮੁਸ਼ਕਲ, ਅਸੀਂ ਵੀ ਆਏ ਨਾਲ ਪੰਜ ਵਜੇ ਤੜਕੇ ਦੇ।
ਕੋਈ ਸੇਫਟੀ ਨਹੀਂ ਹੈ।
ਉਹਦੇ ਬਾਅਦ ਫਿਰ ਇਹ ਮਤਲਬ ਵੀ ਕੱਢਣ ਦਾ ਨਾਲ ਕਿਆ ਹੋਇਆ, ਉਹ ਟਰਾਲੀ ਲੈ ਕੇ ਭੱਜ ਗਿਆ ਬੰਦਾ। ਹੁਣ ਇਹ ਨਾ ਪੁੱਛਿਆ ਕਿ ਸਾਨੂੰ ਤਾਂ ਪਤਾ ਨਹੀਂ ਹੈਗਾ। ਉਹ ਬੰਦਾ ਫਿਰ ਪੁਲਿਸ ਨੇ ਫਿਰ ਚੱਕਿਆ, ਪਤਾ ਨਹੀਂ ਕਿੱਧਰ ਸੁੱਟਿਆ ਪੰਜਾਬ ਕਿੱਥੇ।